ਮੇਰਾ ਨਾਮ ਰਣਜੀਤ ਸਿੰਘ ਹੈ। ਮੈਂ ਗਲੀ ਸ਼ਹੀਦ ਸਿੰਘ ਨਗਰ, ਗਲੀ ਤਿੰਨ ਨੰਬਰ, ਹਾਊਸ ਨੰਬਰ ਐਲ ਪੰਜ ਬਟਾ ਤਿੰਨ ਸੌ ਤਰਤਾਲੀ ਦਾ ਰਹਿਣ ਵਾਲਾ ਵਾਂ ਅਤੇ ਮੈਂ ਕਰਨ ਲੁਥਰਾ, ਜੋ ਪਿਛਲੇ ਸਾਲ ਜਨਵਰੀ ਫਰਵਰੀ 'ਚ ਉਹਦੇ ਨਾਲ ਕੰਮ ਸ਼ੁਰੂ ਕੀਤਾ ਸੀ। ਮੇਰਾ ਸੋ ਸੋਨੇ ਸੋਨੇ ਦਾ ਕੰਮ ਹੈ, ਹਿਮਾਚਲ ਜਾਂਦਾ ਸੀ ਮੈਂ। ਅਤੇ ਉਸ ਤੋਂ ਬਾਅਦ ਪੰਜ ਸੱਤ ਮਹੀਨਿਆਂ ਬਾਅਦ ਉਹਦੇ ਪਾਪਾ ਵੀ ਵਿੱਚ ਆ ਗਏ, ਕ ਜੋ ਕਿ ਗੁਰਸ਼ਰਨ ਲੁਥਰਾ, ਉਹ ਵੀ ਮੇਰੇ ਨਾਲ ਕੰਮ ਕਰਨਾ ਸ਼ੁਰੂ ਕੀਤਾ। ਮਹੀਨੇ ਦੋ ਮਹੀਨੇ ਬਾਅਦ ਉਹ ਉਹਨਾਂ ਨਾਲ ਮੇਰੀ ਗੱਲਬਾਤ ਠੀਕ ਨਹੀਂ ਹੋ ਰਹੀ ਸੀ। ਉਹ ਕਦੀ ਗਾਲੀ ਗਲੋਚ ਕਰਦੇ, ਕਦੀ ਕੁਛ ਕਰਦੇ ਸੀ ਅਤੇ ਮੈਂ ਉਹਨਾਂ ਦਾ ਦੋ ਮਹੀਨਿਆਂ ਉਸ ਤੋਂ ਬਾਅਦ ਅਗਸਤ ਦੋ ਅਗਸਤ ਤਿੰਨ ਅਗਸਤ ਨੂੰ ਮੈਂ ਉਹਨਾਂ ਦਾ ਹਿਸਾਬ ਕਲੀਅਰ ਕੀਤਾ ਅਤੇ ਥੋੜ੍ਹਾ ਬਹੁਤ ਬੈਲੈਂਸ ਰਹਿੰਦਾ ਸੀ, ਜਿਹਦੇ ਕਰਕੇ ਮੈਂ ਪੰਜ ਅਗਸਤ ਨੂੰ ਮੈਨੂੰ ਬੰਟੂ ਭਾਈ ਉਹਨਾਂ ਨੇ ਬੁਲਾਇਆ ਸੀ, ਜੋ ਕਿ ਉਹਨਾਂ ਉੱਨੀ ਨੰਬਰ ਕੋਠੀ ਜਗਜੀਤ ਸਿੰਘ ਨਾਂ ਦੀ ਹੈ, ਮਾਲ ਰੋਡ 'ਤੇ ਹੈਗੀ ਆ, ਉੱਥੇ ਮੈਨੂੰ ਬੁਲਾਇਆ ਗਿਆ ਸੀ। ਅਤੇ ਮੈਂ ਅਤੇ ਮੇਰੇ ਪਾਪਾ ਨਾਲ ਗਏ ਸੀ, ਛੋਟਾ ਭਰਾ ਵੀ ਉੱਥੇ ਜੋਬ ਕਰਦਾ ਸੀ, ਉਹ ਉੱਥੇ ਪਹਿਲਾਂ ਹੀ ਮੌਜੂਦ ਸੀ। ਅਤੇ ਉਹ ਫਿਰ ਮੈਨੂੰ ਉੱਥੇ ਉਹ ਪਹਿਲੇ ਦਸ ਬੰਦੇ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਮੇਰੇ ਉੱਥੇ ਕਮਰੇ ਵਿੱਚ ਕੁੱਟਮਾਰ ਕੀਤੀ, ਮੇਰੇ 'ਤੇ ਹੱਥ ਚਲਾਕੀ ਕੀਤੀ, ਛੋਟੇ ਭਰਾ 'ਤੇ ਅਤੇ ਡੈਡੀ ਦੇ ਹੱਥ ਚਲਾਕੀ ਕੀਤੀ। ਉਸ ਤੋਂ ਬਾਅਦ ਇਹ ਮੈਨੂੰ ਗੱਡੀ 'ਚ ਬਿਠਾ ਕੇ, ਪੱਟੀ ਬੰਨ੍ਹ ਕੇ ਮੈਨੂੰ ਇਕੱਲੇ ਨੂੰ ਲੈ ਕੇ ਮੇਰੇ ਪਾਪਾ ਨੂੰ ਅਤੇ ਛੋਟੇ ਭਰਾ ਨੂੰ ਧਮਕੀ ਲਾ ਗਏ, ਜੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਤਾਂ ਤੁਹਾਡਾ ਮੁੰਡਾ ਜਿੰਦਾ ਨਹੀਂ ਜਿੰਦਾ ਨਹੀਂ ਆਏਗਾ ਵਾਪਸ। ਬੰਟੂ ਭਾਈ ਉਹਨਾਂ ਦੇ ਘਰ ਕਮਰੇ ਦੇ ਵਿੱਚ ਉੱਥੇ ਵੀ ਕੁੱਟਮਾਰ ਹੋਈ ਮੇਰੀ। ਉਹ ਅੱਗ ਅੱਖਾਂ ਬੰਦ ਕਰਕੇ, ਪੱਟੀ ਬੰਨ੍ਹ ਕੇ ਇਹ ਮੈਨੂੰ ਪੱਥਰ ਵਾਲੀ ਪਾਰਕ ਦੇ ਕੋਲ ਲੈ ਕੇ ਮੀਆਂ ਪੀ ਮੀਆਂ ਕੇ ਬੰਨੀ ਜਦੋਂ ਗੱਡੀ 'ਚ ਬਿਠਾ ਕੇ।
ਠੀਕ ਹੈ, ਤੇ ਉੱਥੇ ਜਾ ਕੇ ਕੀ ਕੀਤਾ?
ਉੱਥੇ ਜਾ ਕੇ ਜਸਪਾਲ ਸਿੰਘ ਦੇ ਘਰ, ਉਹ ਆਪਣੇ ਬ੍ਰਦਰ ਦੇ ਘਰ, ਗੁਰਸ਼ਰਨ ਲੁਥਰਾ, ਉਹਦੇ ਬ੍ਰਦਰ ਦੇ ਘਰ ਜਸਪਾਲ ਸਿੰਘ, ਉੱਥੇ ਮੈਨੂੰ ਲੈ ਗਏ। ਉੱਥੇ ਬਾਅਦ 'ਚ ਮੈਨੂੰ ਕੁੱਟਮਾਰ ਕੀਤੀ ਇਹਨਾਂ ਨੇ, ਮੇਰੇ ਹੱਥ ਪੈਰ ਬੰਨ੍ਹ ਕੇ ਮੇਰੇ ਨਾਲ ਕੁੱਟਮਾਰ ਕੀਤੀ, ਪੱਗ ਲਾਹੀ, ਵਾਲ ਪੁੱਟੇ ਮੇਰੇ, ਦਾੜ੍ਹੀ ਪੁੱਟੀ ਆ ਇਹਨਾਂ ਨੇ ਮੇਰੀਆਂ, ਸ਼ਰਾਬਾਂ ਪੀ ਕੇ ਕੁੱਟਮਾਰ ਕੀਤੀ, ਸੱਤ ਅੱਠ ਘੰਟੇ ਮੇਰੇ ਨਾਲ ਕੁੱਟਮਾਰ ਕੀਤੀ। ਉਹਦੇ ਵਿੱਚੋਂ ਬਾਅਦ ਬੰਟੂ ਭਾਜੀ ਵੀ ਛੇ ਵਜੇ ਉੱਥੇ ਆਏ ਸੀ ਅਤੇ ਨਾਲ ਉੱਥੇ ਸਾਇਨ ਚਾਵਲਾ ਵੀ ਆਇਆ ਸੀ। ਉਹ ਗੱਡੀ ਆਪਣੀ ਗੱਡੀ ਲੈ ਕੇ ਆਇਆ ਸੀ। ਉਹ ਉਹਦਾ ਗੱਡੀ ਦਾ ਨੰਬਰ ਹੈਗਾ P B zero two D W ਸੱਤ ਹਜ਼ਾਰ ਤੇਤੀ। ਜੀ ਸੀ ਸੀ ਟੀ ਵੀ ਸਾਰੀ ਬਣੀ ਹੋਈ ਆ, ਪਰ ਉੱਥੋਂ ਤੁਹਾਨੂੰ ਕੋਈ ਸਾਨੂੰ ਦੇਵੇਗਾ, ਤੁਹਾਨੂੰ ਤਾਂ ਕਿਸੇ ਨੇ ਦੇਣੀ ਨਹੀਂ, ਉਹ ਕੰਮ ਪ੍ਰਸ਼ਾਸਨ ਦਾ ਹੈਗਾ, ਉਹ ਕਢਵਾ ਸਕਦੇ ਉੱਥੋਂ ਜਾ ਜੀ ਅਸੀਂ ਕੰਪਲੇਂਟ ਕੀਤੀ।
ਤੇ ਪੁਲਿਸ ਨੇ ਕੋਈ ਕੰਪਲੇਂਟ?
ਮੈਂ ਆਪਣਾ ਅਗਲੇ ਦਿਨ ਐਮ ਆਰ ਕਰਾਇਆ ਸਿਵਲ ਹੋਸਪਿਟਲ ਤੋਂ। ਉਸ ਤੋਂ ਬਾਅਦ ਮੈਂ ਥਾਣੇ ਗਿਆ ਕੇ ਕੰਪਲੇਂਟ ਕੀਤੀ।
ਕਿਹੜੇ ਥਾਣੇ ਕੰਪਲੇਂਟ ਕੀਤੀ?
B B division.
ਠੀਕ ਹੈ।
ਅਤੇ ਉਸ ਤੋਂ ਉਸ ਤੋਂ ਪਹਿਲਾਂ ਜਿਸ ਦਿਨ ਪੰਜ ਤਰੀਕ ਅਗਸਤ ਜਦੋਂ ਮੈਨੂੰ ਕੁੱਟਮਾਰ ਕੀਤੀ ਆ, ਉਹ ਗੱਡੀ 'ਚ ਬਿਠਾ ਕੇ ਮੈਨੂੰ ਨਿਹਾਲ ਸਿੰਘ ਦੀ ਦੁਕਾਨ 'ਤੇ ਲੈ ਗਏ। ਉੱਥੋਂ ਮੇਰੇ ਕੋਲ ਸਟਾਮ ਵਗੈਰਾ ਸਾਰੇ ਚੈੱਕ ਵਗੈਰਾ ਲਿੱਤੇ ਗਏ ਨੇ, ਜੋ ਕਿ ਬੰਟੂ ਭਾਈ ਉਹਨਾਂ ਨੇ ਮੇਰੇ ਘਰਦਿਆਂ ਨੂੰ ਕਿਹਾ ਸੀ ਕਿ ਤੁਸੀਂ ਚੈੱਕ ਦੇ ਦਿਓ, ਤੁਹਾਡਾ ਮੁੰਡਾ ਛੱਡ ਦੇਣਗੇ। ਉਹਨਾਂ ਨੇ ਸਾਨੂੰ ਗਨ ਪੁਆਇੰਟ 'ਤੇ ਸਾਰਾ ਕੁਛ ਕਰਾਇਆ ਕਿ ਤੁਹਾਡਾ ਨਹੀਂ ਤਾਂ ਮੁੰਡਾ ਮਾਰ ਦੇਵਾਂਗੇ, ਇਹ ਸਾਨੂੰ ਚੈੱਕ ਦਿੱਤੇ ਜਾਣ, ਸਟਾਮ ਦਿੱਤਾ ਜਾਵੇ। ਉਹ ਸਾਰੀ ਸਟੇਟਮੈਂਟ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਜੀ ਪੁਲਿਸ ਕੋਈ ਹਜੇ ਤੱਕ ਕੋਈ ਕਾਰਵਾਈ, ਪਰਚਾ ਪਰਚਾ ਕੀਤਾ ਉੱਨੀ ਤਰੀਕ ਨੂੰ, ਪੰਦਰਾਂ ਦਿਨਾਂ ਬਾਅਦ ਪਰਚਾ ਦਰਜ ਹੋਇਆ ਵੈਰੀਫਿਕੇਸ਼ਨ ਤੋਂ ਬਾਅਦ, ਉਸ ਤੋਂ ਲੈ ਕੇ ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਉਹਨਾਂ ਦੀ।
ਮੰਗ ਕੀ ਕਰਦੇ ਹੋ?
ਤੁਸੀਂ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਜਿਸ ਦੇ ਕਾਰਨ ਆਪਾਂ ਸਾਡੀ ਪੁਲਿਸ ਨਹੀਂ ਸੁਣ ਰਹੀ। ਆਪਾਂ ਹੁਣ ਕੌਸ਼ਲ ਸ਼ਹਿਰਾਂ ਦੇ ਪ੍ਰਧਾਨ ਨੇ, ਇਹਨਾਂ ਦੇ ਕੋਲ ਆਏ ਹਾਂ ਜੀ। ਜੋ ਹੈ ਕੌਸ਼ਲ ਸ਼ਰਮਾ ਜੀ, ਜਿੱਦਾਂ ਨਾਲ ਚੱਲਾਂਗੇ, ਧਰਨਾ ਦੇਣਾ ਪਏਗਾ ਫਿਰ ਧਰਨਾ ਦੇਵਾਂਗੇ ਜੀ।
ਕੌਸ਼ਲ ਸ਼ਰਮਾ,
ਜੋ ਕਿ ਪਿਛਲੇ ਦਿਨੀ ਵੀ ਆਪਾਂ ਇੱਕ ਪ੍ਰੈਸ ਕੀਤੀ ਸੀ। ਇਹ ਲੜਕਾ ਆਇਆ ਸੀ ਸਾਡੇ ਕੋਲ, ਅਸੀਂ ਸੀਪੀ ਸਾਹਿਬ ਨੂੰ ਵੀ, ਪੰਡਾਲ ਸਾਹਿਬ ਨੂੰ, ਡੀਸੀਪੀ ਸਾਹਿਬ ਨੂੰ ਮਿਲੇ ਸੀ, ਇਹਦੀ ਦਰਖਾਸਤ ਦਿੱਤੀ ਸੀ। ਉੱਥੇ ਮੌਕੇ 'ਤੇ ਐਸਐਚਓ ਸਾਹਿਬ ਹੈਗੇ ਸੀ, ਉਹਨਾਂ ਨੇ ਉਹਨਾਂ ਨੂੰ ਕਿਹਾ ਸੀ ਕਿ ਇਹਦੀ ਜਿਹੜੀ ਬਣਦੀ ਕਾਰਵਾਈ ਹੈ ਕੀਤੀ ਜੇ, ਪਰ ਉਹ ਪਿਛਲੇ ਅੱਜ ਵੀਹਾਂ ਦਿਨਾਂ ਤੋਂ ਕੋਈ ਕਾਰਵਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉਹ ਬੁਲਾਉਂਦੇ ਆ ਕਿ ਇਹਨੂੰ ਕਹਿੰਦੇ ਉਹਦੀਆਂ ਦੁਕਾਨਾਂ ਦਿਖਾ, ਇਹਨੂੰ ਕੀ ਪਤਾ ਉਹਨਾਂ ਦੀਆਂ ਦੁਕਾਨਾਂ ਕਿੱਥੇ ਹੈ। ਬੇਸਿਕਲੀ ਉਹ ਕੰਮ ਕਰਦੇ ਸਪਲਾਈ ਦਾ, ਉਹ ਮਾਲ ਬੰਨਾ ਦਿੰਦੇ, ਫੋਨ 'ਤੇ ਭੇਜ ਦਿੰਦੇ ਆ, ਆਪਣੇ ਘਰਾਂ 'ਚ ਲੰਬੇ ਸਮੇਂ ਤੋਂ ਰਹਿ ਰਹੇ ਆ। ਫਿਰ ਇਹਨੇ ਬਿਆਨ ਦਿੱਤੇ ਸੀ ਕਿ ਮੈਨੂੰ ਕੋਈ ਬੰਟੂ ਜੀ ਹੈਗੇ ਆ, ਉਹਨਾਂ ਨੇ ਬੁਲਾਇਆ ਸੀ। ਆਪਾਂ ਤਾਂ ਇਹਨੂੰ ਜਾਣਦੇ ਨਹੀਂ ਕੌਣ ਹੈ ਬੰਟੂ ਕੌਣ ਨਹੀਂ। ਪਿਛਲੇ ਦਿਨੀ ਜਦੋਂ ਲੋਹੜੀ ਤੋਂ ਦੂਸਰੇ ਦਿਨ ਉਹਦੀ ਕਾਲ ਆਈ ਮੇਰੇ ਕਿਸੇ ਬੰਦੇ ਨੂੰ ਕਿ ਮੈਂ ਤੁਹਾਨੂੰ ਮਿਲਣ ਆ ਰਿਹਾ ਜੀ, ਜੇ ਉਹਦਾ ਮੈਟਰ ਸੀ ਤਾਂ ਉਹ ਮਿਲਣ ਆ ਰਿਹਾ ਸੀ, ਨਹੀਂ ਤੇ ਉਹਨੂੰ ਕੀ ਲੋੜ ਸੀ। ਉਹ ਹਜੇ ਤੱਕ ਨਹੀਂ ਪਹੁੰਚਿਆ। ਉਹ ਵੱਖ-ਵੱਖ ਮੇਰੇ ਹਿਸਾਬ ਨਾਲ ਮੈਨੂੰ ਪੱਚੀ ਤੀਹ ਬੰਦਿਆਂ ਕੋਲ ਕਾਲ ਕਰਾ ਚੁੱਕਾ ਕਿ ਤੁਸੀਂ ਇਹ ਮੈਟਰ 'ਚ ਨਾ ਬੋਲੋ, ਤੁਸੀਂ ਪਿੱਛੇ ਹਟ ਜਾਓ। ਕਿਉਂ? ਜੇ ਇੱਕ ਬੰਦੇ ਨਾਲ ਧੱਕਾ ਹੋ ਰਿਹਾ, ਸਾਡਾ ਫਰਜ਼ ਹੈ ਉਹਦੇ ਹੱਕ 'ਚ ਖਲੋਣਾ। ਅਸੀਂ ਬਾਰ-ਬਾਰ ਕਿ ਪ੍ਰਸ਼ਾਸਨ ਨੂੰ ਰਿਕੁਐਸਟ ਕਰ ਚੁੱਕੇ ਹਾਂ, ਹੁਣ ਬਾਰ-ਬਾਰ ਇੱਕ ਚੀਜ਼ ਕਹਿੰਦੇ ਹਾਂ ਕਿ ਪੱਚੀ ਤਰੀਕ ਨੂੰ ਅਸੀਂ ਸੀਪੀ ਸਾਹਿਬ ਨੂੰ ਮਿਲਾਂਗੇ, ਜੋ ਕਹਿਣਗੇ, ਜੇ ਉਸ ਤੋਂ ਬਾਅਦ ਕੋਈ ਕੰਮ ਨਾ ਆਇਆ ਫਿਰ ਅਸੀਂ ਥਾਣੇ ਦੇ ਅੱਗੇ ਧਰਨਾ ਦੇਵਾਂਗੇ। ਇਹ ਲੜਕੇ ਦੀ ਇਹ ਪੰਜ ਧਾਰਾਂ ਲੱਗੀਆਂ, ਕਿਡਨੈਪਿੰਗ ਦਾ ਪਰਚਾ, ਜੇ ਉਹਦੀ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ, ਬਾਕੀ ਅਣਪਛਾਤੇ ਨੇ ਲਿਖਾਏ ਆ, ਜਿਹੜੇ ਨਾਲ ਸੀ ਇਹਨੇ ਪਛਾਣ ਕਰਕੇ ਦੱਸਿਆ। ਇਹ ਪਛਾਣਦੇ ਆ, ਇੱਕ ਕੋਈ ਚਾਵਲਾ ਇੱਥੇ ਕਟਰਾ ਕਰਮ ਸਿੰਘ ਚੌਂਕ 'ਚ ਜਿਹੜੀ ਗੱਡੀ ਸੀ, ਇੱਕ ਬੰਟੂ ਆ, ਇੱਕ ਦੋ ਹੋਰ ਨਾਂ ਲਿਖੇ ਆ। ਦੇਖੋ ਧੱਕਾ ਹੋਇਆ, ਧੱਕੇ ਦਾ ਪ੍ਰਸ਼ਾਸਨ ਨੇ ਪਰਚਾ ਦਿੱਤਾ ਅਤੇ ਅਜੇ ਤੱਕ ਅਰੈਸਟ ਕਿਉਂ ਨਹੀਂ ਪੈ ਰਹੀ? ਪ੍ਰਸ਼ਾਸਨ ਦੀ ਮਰਜ਼ੀ ਹੋਏ ਦੋ ਮਿੰਟ 'ਚ ਬੰਦਾ ਫੜਿਆ ਜਾਂਦਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਬੰਦੇ ਨੂੰ ਫੜ ਕੇ ਅੰਦਰ ਦਿੱਤਾ ਜੇ, ਨਹੀਂ ਦਿੱਤਾ ਜਾਏਗਾ ਪੱਚੀ ਤਰੀਕ ਨੂੰ ਹੀ ਸੀਪੀ ਸਾਹਿਬ ਨੂੰ ਮਿਲ ਕੇ, ਕਿਉਂਕਿ ਰਾਮ ਉਤਸਵ ਦਾ ਤਿਉਹਾਰ ਚੱਲਦਾ ਪਿਆ, ਇਸ ਤੋਂ ਬਾਅਦ ਮਿਲ ਕੇ ਜੇ ਉਹ ਪ੍ਰਸ਼ਾਸਨ ਸੁਣਾਈ ਕਰੇਗਾ ਠੀਕ ਹੈ, ਨਹੀਂ ਤੇ ਅਸੀਂ ਉਸ ਤੋਂ ਬਾਅਦ ਤਰੀਕ ਮਿੱਥ ਕੇ ਥਾਣੇ ਦੇ ਅੱਗੇ ਧਰਨਾ ਦੇਵਾਂਗੇ। ਨਹੀਂ ਪਾ ਰਹੀ ਕਿ ਉਹ ਵਪਾਰੀ ਬੰਦੇ ਆ, ਉਹਨਾਂ ਕੋਲ ਖੁੱਲ੍ਹੇ ਪੈਸੇ ਨੇ, ਉਹ ਪੈਸੇ ਖਰਚ ਰਹੇ ਆ, ਇਸ ਲਈ ਅਰੈਸਟ ਨਹੀਂ ਪੈ ਰਹੀ। ਇਹ ਬੰਟੂ ਲਾ ਲਓ, ਖਰਬਾਂਪਤੀ ਬੰਦਾ, ਇੱਕ ਬੰਦੇ ਨੂੰ ਤੂੰ ਘਰ ਬੁਲਾ ਕੇ ਸੱਦ ਕੇ ਇਹ ਕੰਮ ਕਰਾ ਰਿਹਾ ਤੇ ਕਿੱਡੀ ਮਾੜੀ ਗੱਲ। ਫਿਰ ਜੇ ਤੂੰ ਗਲਤੀ ਕੀਤੀ ਹੈ, ਤੂੰ ਆਪਾਂ ਇੱਕ ਬੰਦੇ ਨੂੰ ਅੱਜ ਟੇਬਲ 'ਤੇ ਬੁਲਾਉਂਦੇ ਹਾਂ, ਟੇਬਲ 'ਤੇ ਬੁਲਾ ਕੇ ਇਹਨੂੰ ਮਾਰ ਕੁਟਾਈ ਕਰਾ ਦਈਏ ਤੇ ਉਹ ਕਾਹਦਾ ਪ੍ਰਧਾਨ ਹੈ ਤੂੰ? ਇਸ ਲਈ ਕਹਿੰਦੇ ਜਿਹੜੀ ਜਾਂਚ ਹੈ ਉਹਨੂੰ ਬੁਲਾਇਆ ਜੇ, ਪ੍ਰਸ਼ਾਸਨ ਉਹਨੂੰ ਸੱਦੇ, ਘਰ ਬੈਠਾ, ਕਦੀ ਉਹ ਕਹਿੰਦਾ ਮੈਂ ਦਿੱਲੀ ਗਿਆ, ਕਦੀ ਕਹਿੰਦਾ ਮੈਂ ਕਿਤੇ ਗਿਆ, ਉਹਨੂੰ ਬੁਲਾ ਕੇ ਪੁੱਛਿਆ ਜੇ ਕਿ ਕਿਹੜਾ ਧੱਕਾ ਕੀਤਾ। ਇੱਕ ਮਾੜਾ ਬੰਦਾ ਨੂੰ ਘਰ ਸੱਦ ਕੇ ਤੂੰ ਉਹਨੂੰ ਕੁੱਟਮਾਰ ਕਰਾਈ ਘਰ ਆਪਣੇ, ਉੱਥੋਂ ਉਹਨੂੰ ਨਾਲ ਭੇਜਤਾ, ਬਾਹਰ ਜਾ ਕੇ ਉਹਨਾਂ ਗੱਡੀ 'ਚ ਬਹਾ ਕੇ ਇਹਨੂੰ ਪੱਟੀ ਬੰਨ੍ਹ ਕੇ ਤੇ ਲੈ ਗਏ ਤਰਨਤਾਰਨ ਸੁਲਤਾਨਪੁਰ ਰੋਡ 'ਤੇ, ਉੱਥੇ ਜਾ ਕੇ ਕੁੱਟਮਾਰ ਕੀਤਾ। ਤੁਹਾਨੂੰ ਪਿਛਲੀ ਵਾਰੀ ਫੋਟੋ ਵਿਖਾਈਆਂ ਸੀ ਕਿ ਕਿੱਦਾਂ ਨਿਸ਼ਾਨ ਪਏ ਸੀ, ਉਹਦੀ ਨਿਸ਼ਾਨ ਦੇ ਧਾਰ ਨਾਲ ਇਹ ਪੰਜ ਧਾਰਾਂ ਲਾਈਆਂ ਪੁਲਿਸ ਨੇ, ਬਿਨਾਂ ਕਾਰਵਾਈ ਤੋਂ ਥੋੜ੍ਹੀ ਇੰਨੀਆਂ ਧਾਰਾਂ ਲੱਗ ਗਈਆਂ। ਤੇ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਅਰੈਸਟ ਕੀਤਾ, ਜਿਹੜੇ ਤਿੰਨ ਬੰਦੇ ਨੇ ਉਹਨਾਂ ਦੀ ਜ਼ਮਾਨਤਾਂ ਲੱਗੀਆਂ, ਰਿਜੈਕਟ ਹੋ ਗਈਆਂ,
ਕਹਿਣ ਦਾ ਮਤਲਬ ਕਾਰਵਾਈ ਜਿਹੜੀ ਕਾਗਜ਼ਾਂ 'ਚ ਤੱਕ ਰਹਿ ਗਈ ਬਸ।
ਕਾਗਜ਼ਾਂ ਤੱਕ ਕਾਰਵਾਈ ਰਹਿ ਗਈ ਹੈ, ਕੋਈ ਅਰੈਸਟ ਨਹੀਂ ਪੈ ਰਹੀ। ਅਰੈਸਟ ਪੈਣੀ ਬਹੁਤ ਜ਼ਰੂਰੀ ਹੈ, ਅਰੈਸਟ ਪਵੇ, ਜਿਹੜੇ ਬੰਦੇ ਵਿੱਚ ਨੇ ਇਹਨਾਂ ਨੂੰ ਪਰਚੇ ਦੇ ਵਿੱਚ ਸ਼ਾਮਲ ਕੀਤਾ ਜੇ। ਇੱਕੋ ਕੋਈ ਚਾਵਲਾ ਤੇ ਇੱਕ ਜਿਹੜੇ ਬੰਟੂ ਭਾਜੀ ਹੈ, ਇਹਨਾਂ ਦੀ ਥਾਕ ਹੈਗੀ, ਇਹਨਾਂ ਦੀ ਬਣੀ ਬਣਾਈ ਹੈ, ਇਹ ਆਪਣੇ ਫੋਨ ਕਰਾ ਕੇ ਤੇ ਬਹਿ ਜਾਂਦੇ ਘਰ ਮਨ।
ਲੂਥਰਾ ਦੇ ਖਿਲਾਫ ਐਫ ਆਈ ਆਰ ਕੀਤੀ ਗਈ, ਬਟ ਅਰੈਸਟ ਨਹੀਂ ਪਈ ਹਾਲੇ ਤੱਕ।
ਉਹਨਾਂ ਨੂੰ ਜੀ ਫੜਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਘਰੋਂ ਬੰਦੇ ਭਗੌੜੇ ਹੋਏ ਹੋਏ ਹੈ। ਬੇਲਾਂ ਉਹਨਾਂ ਨੇ ਲਾਈਆਂ ਸੀ, ਡਿਫੈਕਟੋ ਬੇਲਾਂ ਸਾਰੀਆਂ ਜਿਹੜੀਆਂ ਸੈਸ਼ਨ ਕੋਰਟ 'ਚੋਂ ਰਿਜੈਕਟ ਕਰਵਾ ਦਿੱਤੀਆਂ ਗਈਆਂ। ਜਲਦੀ ਫੜ ਲਿਆ ਜਾਊਗਾ। Thank you.
ਉਹ ਕਹਿੰਦੇ ਤਾਂ ਮਤਲਬ ਕਿ ਰੇਡ ਹੋ ਰਹੀ, ਬਟ ਅਰੈਸਟ ਨਹੀਂ ਪੈ ਰਹੀ।
ਹਾਂ, ਰੇਡ ਹੋ ਰਹੀ ਹੈ, ਉਹਨਾਂ ਨੂੰ ਵੀ ਪਤਾ ਰੇਡ ਹੋ ਰਹੀ ਹੈ, ਉਹ ਨਾਲ ਹੀ ਜਾਂਦੇ ਸਾਡੇ। ਹਾਂ, ਜਿੱਥੇ ਜਿੱਥੇ ਵੇਅਰ ਪੁਲਿਸ ਦੱਸਦੇ ਉੱਥੇ ਵੀ ਕਰ ਰਹੇ ਹਾਂ। ਇਨਫੋਰਮੇਸ਼ਨ ਜਿੱਥੇ ਸਾਨੂੰ ਮਿਲਦੀ, ਉੱਥੇ ਵੀ ਕਰ ਰਹੇ ਹਾਂ।